ਵਿਆਹ ਦਾ ਸੁਪਨਾ ਹਰ ਆਮ ਜਾਂ ਖਾਸ ਇਨਸਾਨ ਦੇਖਦਾ ਹੈ। ਜੀ ਹਾਂ, ਜੇਕਰ ਗੱਲ ਕਰੀਏ ਤਾਂ ਵਿਆਹ ਦੋ ਰੂਹਾਂ ਦੇ ਮਿਲਣ ਦਾ ਨਾਮ ਹੈ। ਹਰ ਕੁੜੀ ਆਪਣੇ ਸੁਪਨਿਆਂ ਦੇ ਰਾਜਕੁਮਾਰ ਤੇ ਹਰ ਮੁੰਡਾ ਆਪਣੇ ਸੁਪਨਿਆਂ ਦੀ ਰਾਜਕੁਮਾਰੀ ਨੂੰ ਲੈ ਕੇ ਕੁਝ ਨਾ ਕੁਝ ਸੁਪਨੇ ਜ਼ਰੂਰ ਦੇਖਦੇ ਨੇ ਕਿ ਉਸ ਦਾ ਹੋਣ ਵਾਲਾ ਲਾੜਾ ਜਾਂ ਲਾੜੀ ਦੇ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਨੇ। ਤੇ ਜੇਕਰ ਗੱਲ ਕਰੀਏ ਸਾਡੇ ਫਿਲਮੀ ਸਿਤਾਰਿਆਂ ਦੀ, ਜੀ ਹਾਂ, ਫਿਲਮੀ ਸਿਤਾਰਿਆਂ ਦੇ ਹਮਸਫਰ ਨੂੰ ਦੇਖਣਾ ਹਰ ਕੋਈ ਚਾਹੁੰਦਾ ਹੈ ਤੇ ਹਰ ਕੋਈ ਇਹਨਾਂ ਫਿਲਮੀ ਸਿਤਾਰਿਆਂ ਦੇ ਸੁਪਨੇ ਵੀ ਦੇਖਦਾ ਹੈ। ਜੇਕਰ ਗੱਲ ਕਰੀਏ nimrat khaira ਦੀ, ਤਾਂ nimrat khaira ਦੀ ਫੈਨ ਫੋਲੋਇੰਗ ਕਾਫੀ ਲੰਬੀ ਹੈ ਤੇ nimrat khaira ਕਿਸ ਤਰ੍ਹਾਂ ਦਾ ਮੁੰਡੇ ਦਾ ਸਾਥ ਭਾਲਦੀ ਹੈ, ਇਹ ਹਰ ਕੋਈ ਜਾਣਨਾ ਚਾਹੁੰਦਾ ਹੈ। ਜੀ ਹਾਂ, nimrat khaira ਕਿਸ ਤਰ੍ਹਾਂ ਦੇ ਮੁੰਡੇ ਦਾ ਸਾਥ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੀ ਹੈ, ਇਸ ਬਾਰੇ ਗਾਇਕਾ ਨੇ ਇੱਕ ਇੰਟਰਵਿਊ ਦੌਰਾਨ ਖੁਲਾਸਾ ਕੀਤਾ ਹੈ ਕਿ ਉਹ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਮੁੰਡਾ ਚਾਹੁੰਦੀ ਹੈ ਜੋ ਸਾਰੀਆਂ ਕੁੜੀਆਂ ਦੀ ਇੱਜ਼ਤ ਕਰੇ, ਸਿਰਫ ਮੇਰੀ ਹੀ ਦੁਨੀਆ ਦੀ ਹਰ ਕੁੜੀ ਦੀ ਇੱਜ਼ਤ ਕਰੇ। ਜੀ ਹਾਂ, ਉਹਨਾਂ ਦੇ ਇੱਕ ਇੰਟਰਵਿਊ ਦਾ ਸੋਸ਼ਲ ਮੀਡੀਆ ਤੇ ਇਹ ਪਾਰਟ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵਿੱਚ nimrat khaira ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕਰਦੀ ਹੋਈ ਦਿਖਾਈ ਦੇ ਰਹੀ ਹੈ। nimrat khaira ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਤੌਰ ਗਾਇਕਾ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਅਦਾਕਾਰੀ ਦੇ ਖੇਤਰ ਦੇ ਵਿੱਚ ਵੀ ਕਦਮ ਰੱਖਿਆ ਤੇ ਇੱਕ ਤੋਂ ਬਾਅਦ ਇੱਕ ਫਿਲਮਾਂ ਦੇ ਵਿੱਚ ਅਦਾਕਾਰੀ ਕੀਤੀ। ਜੀ ਹਾਂ, ਤੇ ਉਹਨਾਂ ਦੀਆਂ ਫਿਲਮਾਂ ਨੂੰ ਕਾਫੀ ਜ਼ਿਆਦਾ ਤਾਰੀਫ ਮਿਲੀ। ਜੇਕਰ ਗੱਲ ਕਰੀਏ ਦਿਲਜੀਤ ਦੋਸਾਂਝ ਦੇ ਨਾਲ ਉਹਨਾਂ ਦੀ ਫਿਲਮ ਜੋੜੀ ਦੀ, ਤਾਂ ਇਸ ਫਿਲਮ ਦੇ ਵਿੱਚ ਉਹਨਾਂ ਦੀ ਅਦਾਕਾਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਤੋਂ ਇਲਾਵਾ ਉਹਨਾਂ ਦੀ ਫਿਲਮ ਸੌਂਕਣ ਸੌਂਕਣੇ 'ਚ ਸਰਗੁਣ ਮਹਿਤਾ ਦੇ ਨਾਲ ਉਹਨਾਂ ਦੀ ਦੋਸਤੀ ਉਹਨਾਂ ਦੀ ਫਿਲਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਫਿਲਮ ਨੇ ਵੀ ਕਾਮਯਾਬੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਸੀ। ਹਾਲ ਹੀ ਦੇ ਵਿੱਚ nimrat khaira ਆਪਣੀ ਐਲਬਮ ਮਾਣਮੱਤੀ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ ਹੈ। ਇਸ ਐਲਬਮ ਦੇ ਵਿੱਚ ਉਹਨਾਂ ਵੱਲੋਂ ਗਾਏ ਸਾਰੇ ਗੀਤ ਰਾਣੀ ਤੱਤ ਵਾਲੇ ਪ੍ਰਸਿੱਧ ਲੇਖਕ ਅਤੇ ਗੀਤਕਾਰ ਹਰਮਨਜੀਤ ਦੇ ਵੱਲੋਂ ਲਿਖੇ ਗਏ ਸਨ। ਉਹਨਾਂ ਦੇ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਲਾਈਨ ਬਹੁਤ ਲੰਬੀ ਹੈ। ਜੀ ਹਾਂ, ਪੰਜਾਬੀ ਗਾਣੇ ਜੇਕਰ ਉਹਨਾਂ ਦੀ ਸੁਣੇ ਜਾਣ ਤਾਂ ਉਹਨਾਂ ਦੀ ਪ੍ਰਸਿੱਧੀ ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਹੈ। ਜੇਕਰ ਗੱਲ ਕਰੀਏ ਤਾਂ ਰਾਣੀ ਹਾਰ, ਸੁਣ ਸੋਹਣੀਏ ਅਤੇ ਸੁਪਨਾ ਲਾਵਾਂ ਦਾ ਸਣੇ ਕਈ ਹਿੱਟ ਗੀਤ ਉਹਨਾਂ ਨੇ ਇਸ ਇੰਡਸਟਰੀ ਨੂੰ ਦਿੱਤੇ ਨੇ।
Subscribe to One India channel and never miss an update.